ਅੰਕਲ ਜੀ, ਜੇ ਮੇਰੀ ਗਲਤੀ ਹੈਗੀ ਨਾ, ਇੱਥੇ ਚੱਕ ਮੈਂ ਆਪਣਾ ਸ਼ੇਰ ਥੱਲੇ ਕਰ ਦੂੰਗਾ, ਫੇਰ ਤੁਸੀਂ ਗੱਲ ਕਰਿਓ।
ਤੁਸੀਂ ਸ਼ਰਾਬ ਸੁਣ, ਗੰਨਾ ਸੁੱਟ ਕੇ ਆਇਆ ਤੂੰ, ਗੰਨਾ ਸੁ- ਗੰਨਾ ਸੁੱਟ ਕੇ ਆਇਆ ਤੂੰ। ਤੂੰ ਅੱਧੀ ਬੋਤਲ ਵੀ ਨਹੀਂ ਪੀਤੀ, ਵੱਧ ਪੀਤੀ ਹੈ ਸ਼ਹਿਰ ਸੜਕ ਦੇ ਵਿੱਚ।
ਮੈਂ ਆ ਵੀ ਸੋਰੀ ਮੰਗ ਲਈ, ਠੀਕ ਹੈ ਅੰਕਲ ਜੀ, ਆ ਵੀ ਸੋਰੀ ਮੰਗ ਲਈ ਮੈਂ ਤੁਹਾਡੇ ਕੋਲ। ਬਾਕੀ ਮੇਰਾ ਕੋਈ ਟੈਕਸੀ ਆ ਦੱਸੋ ਮੈਨੂੰ, ਮੈਂ ਚੱਕ ਖਲੋਤਾ ਭਾਈ ਕੋ, ਕਿਹਨੂੰ ਮੈਂ ਦੇ ਗਿਆ ਥੱਲੇ ਯਾਰ? ਉਹ ਸਾਰੇ ਮੇਰੀ ਗੱਲ ਸੁਣੋ, ਕੋਈ ਆਇਆ ਜਾਂ ਦੱਸੋ ਮੈਨੂੰ।
ਲੋਕੀ ਤੇ ਲੋਕੀ ਤੇਰੇ ਰਾਹਗੀਰ ਤੇਰੇ ਮਗਰ ਪਏ ਆ।
ਕਿਹੜੇ ਮਗਰ ਪਏ ਯਾਰ? ਮਗਰ ਪੈਣ ਨੂੰ ਸਾਲੇ ਪੈ ਨੇ।
ਕਿਉਂ ਨਹੀਂ ਮਗਰ ਪਏ? ਉਹ ਸਾਰੇ ਮੁੰਡੇ ਤੇ ਮਗਰ ਪਏ ਆ ਤੇਰੇ ਉਹ।
ਆਹ ਮੋਟਰਸਾਈਕਲ ਚਲਾਉਣ ਨਹੀਂ ਕਿਹਨੂੰ ਹੁੰਦੇ, ਕਿਹਨੂੰ ਮੋਟਰਸਾਈਕਲ ਨਹੀਂ ਚਲਾਉਣ ਹੁੰਦੇ? ਐਡੀਆਂ ਚੀਜ਼ਾਂ ਨਾਲ ਮੂੰਹ ਮਾਰਦੇ ਆ, ਪਹਿਲਾਂ ਮੋਟਰਸਾਈਕਲ ਨਹੀਂ ਕਿਹਨੂੰ ਚਲਾਉਣ ਹੁੰਦੇ? ਭਾਜੀ ਮੈਂ ਅਜੇ ਤੱਕ ਮੰਨਦਾ, ਜੇ ਮੇਰੀ ਕੋਈ ਗਲਤੀ ਹੋਈ ਨਾ, ਆਹ ਮੈਂ ਪਰਨਾ ਲਾ ਲੈਣਾ ਚਿੱਤਰ ਢਾਡੋ ਕਾ ਕੋਈ ਆਪਾਂ ਤਾਂ ਤੁਹਾਨੂੰ ਦੱਸਾਂ, ਜੇ ਹੱਥ ਵੀ ਚੁੱਕੇ ਗਏ। ਇਹ ਪੀਤੀ ਪੀਤੀ ਕਹੀ ਜਾਂਦੀ ਸਰਦਾਰ ਜੀ, ਚਾਰ ਸੌ ਦੀ ਤੇ ਬੋਤਲ ਆਉਂਦੀ ਕਿਆ ਜੀ, ਕਿਹੜਾ ਪੀ ਲੂਗਾ? ਚਾਬੀ ਤੁਸੀਂ ਲੈ ਲਈ, ਚਾਬੀ ਲੈ ਲਈ।
ਆਪ ਚਲਾਉਂਦਾ, ਤੈਨੂੰ ਛੱਡ ਉਹਨੇ, ਤੂੰ ਟਰਾਲੀ 'ਚ ਬਹਿ ਜਾ, ਟਰਾਲੀ 'ਚ ਬਹਿ ਜਾ ਤੂੰ, ਤੈਨੂੰ ਨਾਲ ਮੈਂ ਚੱਲ
ਉਹ ਉਹ ਭਾਈ ਨੇ ਚਾਬੀ ਥੋੜੀ ਕੋਲ। ਚਾਬੀ ਆ ਕਿੱਥੇ ਆ? ਠੀਕ ਹੈ ਸਰ, ਮੈਂ ਇਹ ਗੱਲ ਉਹ ਚਾਬੀ ਕਿੱਥੇ ਆ?
ਟਰਾਲੀ 'ਚ ਬਹਿ ਜਾ ਤੂੰ।
ਉਹ ਭਾਈ ਲੈ ਲਈ।
ਟਰਾਲੀ ਨਹੀਂ, ਉਹ ਦਿੱਤੀ ਤੂੰ। ਨਹੀਂ ਦਿੱਤੀ, ਬਣਾ ਦੇ ਜਾ। ਇਹ ਦੋ ਪੈਗ ਘੱਟ ਲਾ ਲੈਂਦਾ ਬੰਦਾ, ਚਲਾਉਣ ਚਲਾਉਣ ਜੋਗਾ ਤਾਂ ਰਹਿ ਜਾਂਦਾ।
ਨਹੀਂ ਭਾਜੀ, ਆਪਾਂ ਚਲਾਉਂਦੇ ਅਸੀਂ ਕਿਹੜੇ ਤੁਹਾਨੂੰ ਕਹਿ ਅਸੀਂ ਕਿਹੜੇ ਥੱਲੇ ਦੇ ਕੇ ਆਏ ਯਾਰ?
ਨਹੀਂ, ਦੱਸਤਾ ਦੱਸਤਾ ਉਹਨੇ ਜੀ, ਦੱਸਤਾ ਉਹਨੇ, ਕਹਿੰਦਾ ਦੋ ਸੌ ਦਾ ਅੱਧਾ ਲੈ ਕੇ ਪੀਤਾ।
ਬੱਸ ਸਟੈਂਡ ਛੱਡਿਆ।
ਵੇਖ ਲਓ ਭਾਜੀ, ਪਰ ਵੇਖੋ ਜੇ ਰੱਬ ਵੱਲੋਂ ਗਾਂਹ ਚੱਲ ਜਾਂਦਾ ਬੱਸ ਸਟੈਂਡ ਵੱਲ, ਇੱਥੇ ਫੜ ਲਿਆ ਵਾ ਤੇ ਉੱਥੇ ਪਤਾ ਨਹੀਂ ਕਿੰਨੇ ਜਣੇ ਲੈ ਕੇ ਬਹਿਣੇ ਸੀ ਇਹਨੇ।
ਦੱਸਿਆ ਉਹਨੇ, ਅੱਧਾ ਪੀਤਾ ਕਹਿੰਦਾ।
ਇਹ ਵੀ ਵੇਖੋ, ਇਹਨਾਂ ਜਦੋਂ ਗੁਰਾਇਆ ਸਾਹਿਬ ਦੀ ਹਿੰਮਤ ਆ, ਉਹਨਾਂ ਨੇ ਇਹਨੂੰ ਘੇਰ ਲਿਆ ਮੌਕੇ ਤੇ। ਬੜੇ ਧੰਨਵਾਦੀ ਅਸੀਂ ਗੁਰਾਇਆ ਸਾਹਿਬ ਦੇ ਵੀ ਆਪਣੀ ਡਿਊਟੀ ਬੜੇ ਸਹੀ ਢੰਗ ਨਾਲ ਨਿਭਾਉਂਦੇ ਆ ਉਹ। ਤੇ ਜੇ ਨਾ ਰੋਕਦੇ ਭਾਈ, ਇਹਨੇ ਪਤਾ ਨੀ ਕਿੰਨਿਆਂ ਦਾ ਨੁਕਸਾਨ ਕਰ ਦੇਣਾ ਸੀ।
ਗੁਰਾਇਆ ਸਾਹਿਬ, ਬੜੀ ਮੁਸ਼ਕਲ ਪਿੱਛੇ ਭੱਜ ਕੇ ਟਰਾਲੀ ਨੂੰ ਕਾਬੂ ਕੀਤਾ ਗਿਆ। ਕੀ ਮ- ਹੈਗਾ
ਇਹ ਹਾਲਾਤ ਹੀ ਇਹੋ ਜਿਹੇ ਬਣੇ ਨੇ ਜੀ। ਇਹ ਕਦੇ ਅਹ, ਮੰਡੀ ਗਿਆ, ਆਪਣੇ ਮਿੱਲ ਤੇ ਗਿਆ ਸੀ, ਸ਼ੂਗਰ ਮਿੱਲ ਬਟਾਲਾ, ਤੇ ਉੱਥੋਂ ਕਿਤੇ ਲੈ ਕੇ ਸ਼ਰਾਬ ਪੀ ਲਈ ਆ, ਰੋਟੀ ਰਾਟੀ ਖਾਧੀ ਨਹੀਂ, ਸ਼ਰਾਬ ਇਹਦੇ ਸਿਰ ਨੂੰ ਚੜ ਗਈ ਆ। ਤੇ ਅਹ, ਮੈਨੂੰ ਤਾਂ ਪੁਲਿਸ ਕੰਟਰੋਲ ਰੂਮ ਬਟਾਲਾ ਤੋਂ ਫੋਨ ਆਇਆ ਸੀ, ਹੁਣੇ ਕਿਸੇ ਨੇ ਕੀਤਾ ਹੋਣਾ ਵੀ ਇਹ ਸਾਡਾ ਮਾਰਦਾ ਤੇ ਸਾਰੀ ਸੜਕ ਤੇ ਖੌਰੂ ਪਾਉਂਦਾ ਆਉਣ ਡਿਆ। ਉਹ ਸੋ ਇਹਦੇ ਲਈ ਆਏ ਆ, ਲਿਆ ਕੇ ਇਹਨੂੰ ਕਾਬੂ ਕੀਤਾ ਆ। ਹੁਣ ਸਾਡੇ ਬੱਸ ਸਟੈਂਡ ਚੌਂਕੀ ਆ ਜੀ, ਉਹ ਚੌਂਕੀ ਵਾਲਿਆਂ ਦੇ ਹਵਾਲੇ ਕਰ ਦਿੱਤਾ। ਇਹਦਾ ਡਰਿੰਕ ਐਂਡ ਡਰਾਈਵ ਦਾ ਚਲਾਨ ਕਰ ਰਹੇ ਆ ਤੇ ਬਾਕੀ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਹਾਲਾਤ ਕੀ ਹੈ ਇਹਦੇ?
ਹਾਲਾਤ ਤੇ ਤੁਹਾਡੇ ਸਾਹਮਣੇ ਨੇ, ਵੇਖਿਆ ਰੱਜਿਆ ਸ਼ਰਾਬ ਨਾਲ ਤੇ ਤਰ੍ਹਾਂ ਵੱਧ ਘੱਟ ਕਰੀ ਜਾਂਦਾ। ਕੋਈ ਗੱਲ ਨਹੀਂ ਜੀ, ਦਵਾਈ ਹੈਗੀ, ਇਹਨੂੰ ਵੀ ਦੇਵਾਂਗੇ। ਤੁਸੀਂ ਸ਼ਰਾਬ ਸੁਣ, ਗੰਨਾ ਸੁੱਟ ਕੇ ਆਇਆ ਤੂੰ, ਗੰਨਾ ਸੁ- ਗੰਨਾ ਸੁੱਟ ਕੇ ਆਇਆ ਤੂੰ।
ਅੰਕਲ ਜੀ, ਜੇ ਮੇਰੀ ਗਲਤੀ ਹੈਗੀ ਨਾ, ਇੱਥੇ ਚੱਕ ਮੈਂ ਆਪਣਾ ਸ਼ੇਰ ਥੱਲੇ ਕਰ ਦੂੰਗਾ, ਫੇਰ ਤੁਸੀਂ ਗੱਲ ਕਰਿਓ।
ਤੂੰ ਅੱਧੀ ਬੋਤਲ ਵੀ ਨਹੀਂ ਪੀਤੀ, ਵੱਧ ਪੀਤੀ ਹੈ ਸ਼ਹਿਰ ਸੜਕ ਦੇ ਵਿੱਚ।
ਮੈਂ ਆ ਵੀ ਸੋਰੀ ਮੰਗ ਲਈ, ਠੀਕ ਹੈ ਅੰਕਲ ਜੀ, ਆ ਵੀ ਸੋਰੀ ਮੰਗ ਲਈ ਮੈਂ ਤੁਹਾਡੇ ਕੋਲ। ਬਾਕੀ ਮੇਰਾ ਕੋਈ ਟੈਕਸੀ ਆ ਦੱਸੋ ਮੈਨੂੰ, ਮੈਂ ਚੱਕ ਖਲੋਤਾ ਭਾਈ ਕੋ, ਕਿਹਨੂੰ ਮੈਂ ਦੇ ਗਿਆ ਥੱਲੇ ਯਾਰ? ਉਹ ਸਾਰੇ ਮੇਰੀ ਗੱਲ ਸੁਣੋ, ਕੋਈ ਆਇਆ ਜਾਂ ਦੱਸੋ ਮੈਨੂੰ।
ਲੋਕੀ ਤੇ ਲੋਕੀ ਤੇਰੇ ਰਾਹਗੀਰ ਤੇਰੇ ਮਗਰ ਪਏ ਆ।
ਕਿਹੜੇ ਮਗਰ ਪਏ ਯਾਰ? ਮਗਰ ਪੈਣ ਨੂੰ ਸਾਲੇ ਪੈ ਨੇ।
ਕਿਉਂ ਨਹੀਂ ਮਗਰ ਪਏ? ਉਹ ਸਾਰੇ ਮੁੰਡੇ ਤੇ ਮਗਰ ਪਏ ਆ ਤੇਰੇ ਉਹ।
ਆਹ ਮੋਟਰਸਾਈਕਲ ਚਲਾਉਣ ਨਹੀਂ ਕਿਹਨੂੰ ਹੁੰਦੇ, ਕਿਹਨੂੰ ਮੋਟਰਸਾਈਕਲ ਨਹੀਂ ਚਲਾਉਣ ਹੁੰਦੇ? ਐਡੀਆਂ ਚੀਜ਼ਾਂ ਨਾਲ ਮੂੰਹ ਮਾਰਦੇ ਆ, ਪਹਿਲਾਂ ਮੋਟਰਸਾਈਕਲ ਨਹੀਂ ਕਿਹਨੂੰ ਚਲਾਉਣ ਹੁੰਦੇ? ਭਾਜੀ ਮੈਂ ਅਜੇ ਤੱਕ ਮੰਨਦਾ, ਜੇ ਮੇਰੀ ਕੋਈ ਗਲਤੀ ਹੋਈ ਨਾ, ਆਹ ਮੈਂ ਪਰਨਾ ਲਾ ਲੈਣਾ ਚਿੱਤਰ ਢਾਡੋ ਕਾ ਕੋਈ ਆਪਾਂ ਤਾਂ ਤੁਹਾਨੂੰ ਦੱਸਾਂ, ਜੇ ਹੱਥ ਵੀ ਚੁੱਕੇ ਗਏ। ਇਹ ਪੀਤੀ ਪੀਤੀ ਕਹੀ ਜਾਂਦੀ ਸਰਦਾਰ ਜੀ, ਚਾਰ ਸੌ ਦੀ ਤੇ ਬੋਤਲ ਆਉਂਦੀ ਕਿਆ ਜੀ, ਕਿਹੜਾ ਪੀ ਲੂਗਾ?
ਚਾਬੀ ਕਿਹਦੀ ਲੈ ਲਈ?
ਆਪ ਚਲਾਉਂਦਾ ਤੈਨੂੰ ਛੱਡ ਉਹਨੇ, ਤੂੰ ਟਰਾਲੀ 'ਚ ਬਹਿ ਜਾ, ਟਰਾਲੀ 'ਚ ਬਹਿ ਜਾ ਤੂੰ, ਤੈਨੂੰ ਸਾਹਿਬ ਨੇ
ਚਾਬੀ ਲੈ ਲਈ ਉਹ ਉਹ ਭਾਈ ਨੇ ਚਾਬੀ ਥੋੜੀ ਕੋਲ।
ਚਾਬੀ ਆ ਕਿੱਥੇ ਆ?
ਠੀਕ ਹੈ ਸਰ, ਮੈਂ ਇਹ ਗੱਲ
ਟਰਾਲੀ 'ਚ ਬਹਿ ਜਾ ਤੂੰ।
ਉਹ ਚਾਬੀ ਕਿੱਥੇ ਆ?
ਟਰਾਲੀ
ਉਹ ਭਾਈ ਲੈ ਲਈ।
ਨਹੀਂ, ਉਹ ਦਿੱਤੀ ਤੂੰ।
ਨਹੀਂ ਤੇਰੀ ਜੇਬ 'ਚ ਹੀ।
ਜੇਬ ਜਾ ਜੇਬ।